ਇਹ ਭਿਆਨਕ ਹਾਦਸੇ ਦੀਆਂ ਤਸਵੀਰਾਂ ਸੱਤ ਸਮੁੰਦਰੋਂ ਪਾਰ ਦੀਆਂ ਨੇ, ਪਰ ਇਹਨਾਂ ਦਾ ਅਸਰ ਪੰਜਾਬ ਤੱਕ ਪਿਆ ਹੈ। ਇਹਨਾਂ ਤਸਵੀਰਾਂ ਨੇ ਪੂਰੇ ਪੰਜਾਬ ਤੇ ਵਿਦੇਸ਼ 'ਚ ਵਸਦੇ ਪੰਜਾਬੀਆਂ ਨੂੰ ਕੰਬਾ ਦਿੱਤਾ ਹੈ, ਕਿਉਂਕਿ ਇੱਕ ਵਾਰ ਮੁੜ ਤੋਂ ਇਹ ਸੜਕੀ ਹਾਦਸਾ ਇੱਕ ਪੰਜਾਬੀ ਨੌਜਵਾਨ ਤੋਂ ਹੋਇਆ ਹੈ। ਜੀ ਹਾਂ, ਇੱਕ ਵਾਰ ਫੇਰ ਤੋਂ ਅਮਰੀਕਾ 'ਚ ਇੱਕ ਭਿਆਨਕ ਹਾਦਸਾ ਹੋਇਆ। ਮੁੜ ਇੱਕ ਵਾਰ ਇਹ ਭਿਆਨਕ ਹਾਦਸਾ ਇੱਕ ਪੰਜਾਬੀ ਹੱਥੋਂ ਹੋਇਆ। California 'ਚ ਇੱਕ Truck ਨੇ ਕਈ ਵਾਹਨਾਂ ਨੂੰ ਜ਼ਬਰਦਸਤ ਟੱਕਰ ਮਾਰੀ। ਹਾਦਸੇ 'ਚ ਤਿੰਨ ਲੋਕਾਂ ਦੀ ਜਾਨ ਚਲੀ ਗਈ ਤੇ ਇਹ Truck ਜਸ਼ਨਪ੍ਰੀਤ ਨਾਂ ਦਾ ਇੱਕ ਪੰਜਾਬ ਦਾ ਨੌਜਵਾਨ ਚਲਾ ਰਿਹਾ ਸੀ, ਜਿਸ ਨੂੰ ਕਿ ਹੁਣ ਗ੍ਰਿਫਤਾਰ ਕਰ ਲਿਆ ਗਿਆ ਹੈ। ਜਸ਼ਨਪ੍ਰੀਤ ਤੇ ਨਸ਼ੇ 'ਚ Truck ਚਲਾਉਣ ਦੇ ਇਲਜ਼ਾਮ ਲੱਗੇ ਨੇ। ਹਾਲਾਂਕਿ ਉਸ ਦੀ ਗ੍ਰਿਫਤਾਰੀ ਦਾ ਵਿਰੋਧ ਵੀ ਹੋ ਰਿਹਾ ਹੈ। ਸਾਡੇ ਪੱਤਰਕਾਰ ਨੇ ਗੁਰਦਾਸਪੁਰ ਦੇ ਕਸਬਾ ਪੁਰਾਣਾ ਸ਼ਾਲਾ ਪਹੁੰਚ ਕੇ ਜਸ਼ਨਪ੍ਰੀਤ ਦੇ ਪਰਿਵਾਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਸੀ ਕਿ ਜਸ਼ਨਪ੍ਰੀਤ ਦੀ ਨਸ਼ੇ 'ਚ ਹੋਣ ਦੀ ਗੱਲ ਝੂਠੀ ਹੈ, ਉਹ ਅੰਮ੍ਰਿਤਧਾਰੀ ਹੈ।
ਆਹ ਖਬਰ ਨਿਕਲੀ ਵੀ ਉਹਨਾਂ ਨਸ਼ਾ ਲਿਆ ਸੀਗਾ, ਡਰੱਗਸ ਲਿਆ ਸੀਗਾ। ਅਸੀਂ ਸਾਹਿਬ ਜੀ ਇਹ ਤੋਂ ਕੋਸੋਂ ਦੂਰ ਆ। ਬੱਚੇ ਨਾਲ ਅੰਮ੍ਰਿਤ ਛਕਿਆ, ਅਸੀਂ ਵੀ ਬਾਅਦ ਚ ਅੰਮ੍ਰਿਤ ਛਕਿਆ, ਬੱਚੇ ਨਾਲ ਛੋਟੇ ਹੁੰਦੇ ਨਾਲ ਛਕ ਲਿਆ ਅੰਮ੍ਰਿਤ। ਮੇਰੀ ਫਿਰ ਗੁੜੀਆ ਨਾਲ ਵੀ ਛਕ ਲਿਆ ਅੰਮ੍ਰਿਤ। ਅਸੀਂ ਚਾਰ ਜਾਣੇ ਆ, ਅਸੀਂ ਅੰਮ੍ਰਿਤ ਛਕਿਆ ਹੋਇਆ, ਸਾਡੀ ਫੈਮਿਲੀ ਅੰਮ੍ਰਿਤਧਾਰੀ ਹੈ। ਅੱਜ ਵੀ ਦੇਖ ਲਿਓ, ਉਹਦੇ ਕਛਹਿਰਾ ਤੇੜਾ, ਕੰਘਾ, ਸਾਫ਼ ਸੂਰਤ ਰਿਹਾ ਮੇਰਾ ਬੱਚਾ। ਕਦੀ ਉਹਨੇ ਕੈਂਚੀ ਨਹੀਂ ਲੱਗਣ ਦਿੱਤੀ ਕੇਸਾਂ ਨੂੰ।
ਮੈਂ ਤੇ ਇਹੋ ਕਹਿੰਦੀ, ਮੇਰੇ ਬੱਚੇ ਨੂੰ ਇਨਸਾਫ ਦਿੱਤਾ ਜਾਵੇ ਭਾਜੀ। ਮੇਰੇ ਬਲਕਿ ਦੇ ਜਿਹੜਾ ਬੱਚਾ ਮੇਰਾ ਬਿਲਕੁਲ ਮੀਟ ਆਂਡਾ ਨਹੀਂ ਖਾਂਦਾ, ਕੁਛ ਨਹੀਂ ਖਾਂਦਾ ਮੇਰਾ ਬੱਚਾ। ਜਿਹੜੇ ਕਹਿੰਦੇ ਆ ਝੂਠ ਹੀ ਸਭ ਕਹਿੰਦੇ ਆ।
ਕਿਸੇ ਤਰ੍ਹਾਂ ਦਾ ਕੋਈ ਨਸ਼ਾ ਨਹੀਂ?
ਕੇਸ ਕਰਦਾ ਨਹੀਂ, ਨਸ਼ਾ ਨਹੀਂ ਕਰਦਾ ਬੱਚਾ ਮੇਰਾ। ਮੈਂ ਇਹੋ ਕਹਿੰਦੀ ਹਾਂ।
ਇਹ ਮੰਦਭਾਗਾ ਹਾਦਸਾ ਅਮਰੀਕਾ ਦੇ California 'ਚ 21 ਅਕਤੂਬਰ ਨੂੰ ਹੋਇਆ। ਤਿੰਨ ਲੋਕਾਂ ਦੀ ਮੌਤ ਹੋਈ, ਚਾਰ ਲੋਕ ਜ਼ਖਮੀ ਹੋਏ। ਜਸ਼ਨਪ੍ਰੀਤ ਦੇ ਪਰਿਵਾਰ ਦਾ ਆਖਣਾ ਹੈ ਕਿ ਉਸ ਨੂੰ ਝੂਠੇ ਮਾਮਲੇ 'ਚ ਫਸਾਇਆ ਜਾ ਰਿਹਾ ਹੈ। ਪਰਿਵਾਰ ਨੇ ਸਿੱਖ ਜਥੇਬੰਦੀਆਂ ਨੂੰ ਜਸ਼ਨਪ੍ਰੀਤ ਨੂੰ ਬਚਾਉਣ ਦੀ ਗੁਹਾਰ ਲਾਈ ਹੈ। ਨਾਲ ਹੀ ਪਰਿਵਾਰ ਨੇ ਜਸ਼ਨਪ੍ਰੀਤ ਦੀ ਗੱਡੀ ਨਾਲ ਵਾਪਰੇ ਹਾਦਸੇ ਨੂੰ ਮੰਦਭਾਗਾ ਦੱਸਦਿਆਂ ਹਾਦਸੇ 'ਚ ਮਾਰੇ ਗਏ ਤਿੰਨ ਲੋਕਾਂ ਦੇ ਪਰਿਵਾਰਾਂ ਨਾਲ ਹਮਦਰਦੀ ਵੀ ਪ੍ਰਗਟਾਈ।
ਜਦੋਂ ਐਕਸੀਡੈਂਟ ਬਾਰੇ ਪਤਾ ਲੱਗਾ, ਬਹੁਤ ਮਾੜੀ ਅਸਰ ਹੋਇਆ ਸਾਡੇ ਤੇ। ਫਿਰ ਜਦੋਂ ਸਾਨੂੰ ਪਤਾ ਲੱਗਾ ਵੀ ਉਹ ਇੱਕ ਲੇਡੀਜ਼, ਦੋ ਬੱਚੇ, ਭੈਣ ਸਾਡੀ, ਦੋ ਬੱਚੇ, ਉਹਦਾ ਬੜਾ ਦੁੱਖ ਲੱਗਾ। ਸਾਡੇ ਪੈਰਾਂ ਥੱਲਿਓਂ ਮਿੱਟੀ ਨਿਕਲ ਗਈ ਵੀ ਇਹ ਕੰਮ ਨਹੀਂ ਸੀ ਹੋਣਾ ਚਾਹੀਦਾ। ਉਹ ਬਹੁਤ ਮਾੜੀ ਖਬਰ ਹੋਈ, ਉਹ ਬਹੁਤ ਮਾੜਾ ਹੋਇਆ। ਅਸੀਂ ਤੇ ਉੱਥੇ ਜਾ ਨਹੀਂ ਸਕਦੇ, ਪਰ ਉਹਨਾਂ ਦੀ ਫੈਮਿਲੀ ਨੂੰ, ਉਹਨਾਂ ਨੂੰ ਮੈਂ ਮਾਫੀ ਮੰਗਦਾ, ਉਹਨਾਂ ਬੱਚਿਆਂ ਕੋ, ਉਸ ਭੈਣ ਕੋ। ਸਿੱਖ ਜਥੇਬੰਦੀਆਂ ਦੇ ਅੱਗੇ ਅਪੀਲ ਕਰਦੇ ਆ, ਅਕਾਲ ਤਖਤ ਜਥੇਦਾਰ ਅੱਗੇ ਅਪੀਲ ਕਰਦੇ ਆ ਵੀ ਭਾਈ ਸਾਡੇ ਨਾਲ ਚੱਲੋ, ਤੁਸੀਂ ਚੱਲਣਾ ਵਾ, ਸਿੱਖਾਂ ਦੇ ਨਾਲ ਚੱਲੋ, ਤੁਸੀਂ ਚੱਲਣਾ, ਹੋਰ ਸਾਡੇ ਨਾਲ ਕਿਹਨੇ ਚੱਲਣਾ? ਬਾਕੀ ਮੈਂ ਮੋਦੀ ਅੱਗੇ ਵੀ ਅਪੀਲ ਕਰਦਾ ਵਾਂ ਵੀ ਤੁਸੀਂ ਵੀ ਪੰਜਾਬ ਸਰਕਾਰ ਪੰਜਾਬ ਸਰਕਾਰ ਭਗਵੰਤ ਮਾਨ ਅੱਗੇ ਵੀ ਅਪੀਲ ਹੈ ਮੇਰੀ, ਮੋਦੀ ਸਰਕਾਰ ਅੱਗੇ ਵੀ ਅਪੀਲ ਹੈ, ਅਕਾਲ ਤਖਤ ਦੇ ਅੱਗੇ ਵੀ ਅਪੀਲ, ਜਥੇਦਾਰ ਅੱਗੇ ਅਪੀਲ ਹੈ, ਸ਼੍ਰੋਮਣੀ ਕਮੇਟੀ ਅਕਾਲ ਤਖਤ ਜਥੇਦਾਰ, ਮੈਂ ਸਾਰਿਆਂ ਅੱਗੇ ਬੇਨਤੀ ਕਰਦਾ ਵਾਂ ਕਿ ਮੇਰੀ ਮਦਦ ਕਰੋ, ਮੇਰੇ ਬੱਚੇ ਨੂੰ ਠੀਕ ਠਾਕ ਛਡਾ ਦਿਓ।
ਦੱਸ ਦਈਏ ਕਿ ਇਸ ਤੋਂ ਪਹਿਲਾਂ 12 ਅਗਸਤ ਨੂੰ ਪੰਜਾਬੀ ਡਰਾਈਵਰ ਹਰਜਿੰਦਰ ਸਿੰਘ ਤੋਂ ਇਸੇ ਤਰ੍ਹਾਂ ਦਾ ਹਾਦਸਾ ਹੋਇਆ ਸੀ। ਹਰਜਿੰਦਰ ਤੋਂ ਅਮਰੀਕਾ ਦੇ ਫਲੋਰੀਡਾ 'ਚ ਹਾਦਸਾ ਹੋਇਆ। ਉਸ ਤੇ ਨਿਯਮ ਤੋੜ ਕੇ ਆਪਣਾ Truck ਗਲਤ ਢੰਗ ਨਾਲ ਮੋੜਨ ਦੇ ਇਲਜ਼ਾਮ ਲੱਗੇ ਸੀ, ਜਿਸ ਕਾਰਨ ਇੱਕ ਵਾਹਨ ਉਸ ਦੇ Truck ਨਾਲ ਟਕਰਾ ਗਿਆ ਸੀ। ਹਾਦਸੇ 'ਚ 3 ਲੋਕਾਂ ਦੀ ਮੌਤ ਹੋਈ ਸੀ ਤੇ ਹੁਣ 2 ਮਹੀਨਿਆਂ ਦੇ ਅੰਦਰ ਉਸੇ ਤਰ੍ਹਾਂ ਦਾ ਦੂਜਾ ਹਾਦਸਾ ਇੱਕ ਪੰਜਾਬੀ ਡਰਾਈਵਰ ਹੱਥੋਂ ਵਾਪਰਿਆ। ਹੁਣ ਹਰ ਕੋਈ ਜਾਣਨਾ ਇਹੋ ਚਾਹੁੰਦਾ ਹੈ ਕਿ ਹਾਦਸੇ ਦੇ ਪਿੱਛੇ ਦੇ ਅਸਲ ਕਾਰਨ ਕੀ ਨੇ ਤੇ ਅੱਗੇ ਜਸਨਪ੍ਰੀਤ ਨਾਲ ਹੋਏਗਾ ਕੀ। ਗੁਰਦਾਸਪੁਰ ਤੋਂ ਰਵੀ ਬਖਸ਼ ਨਾਲ ਬਿਊਰੋ ਰਿਪੋਰਟ, PTC news.